ਇਹ ਬੱਚਾ ਪਲੱਸ 2 ਦੇ ਪੇਪਰਾਂ 'ਚੋਂ ਫੇਲ ਹੋ ਗਿਆ ਸੀ ਕਿਤੇ। ਫੇਲ ਹੋਣ ਕਰਕੇ ਉਹਨੇ ਸੁਸਾਈਡ ਕਰ ਲਿਆ 15 ਤਰੀਕ ਨੂੰ।
ਕੀ ਨਾਮ ਸੀਗਾ, ਕਿੰਨੀ ਉਮਰ ਸੀਗੀ?
ਜਰਨੈਲ ਸਿੰਘ ਸੀ, 18 ਸਾਲ ਉਮਰ ਸੀ ਇਹਦੀ।
ਠੀਕ ਹੈ, ਕਿੰਨੇ ਭਰਾ ਨੇ ਇਹ?
ਇਹ ਦੋ ਭਰਾ ਇੱਕ ਭੈਣ।
ਜੀ, ਤੇ ਸਰ ਪੋਸਟਮਾਰਟਮ ਹੋ ਗਿਆ?
ਹੋ ਗਿਆ ਸਰ, ਹੋ ਗਿਆ ਫਾਈਨਲ।
ਤੇ ਸਰ ਇਹ ਕਿਹੜੀ ਜਗ੍ਹਾ ਦਾ ਮਾਮਲਾ ਹੈ?
ਇਹ ਚਾੜਾ ਪਿੰਡ ਦਾ, ਲਾਡੋਵਾਲ ਥਾਣਾ।
ਤੇ ਲਾਡੋਵਾਲ ਥਾਣਾ।
ਹਾਂ।
ਠੀਕ ਹੈ।
ਭਤੀਜਾ ਲੱਗਦਾ ਸੀਗਾ ਜੀ। ਸਰ, ਇਹ ਰਾਤ ਜਦੋਂ 4 ਵਜੇ ਰਿਜ਼ਲਟ ਆਇਆ ਜੀ, ਉਹਨਾਂ ਦੇ ਬੱਚੇ ਦੇ ਫਰੈਂਡ ਸਰਕਲ ਦੇ ਵਿੱਚੋਂ ਕੋਈ ਫੋਨ ਆਇਆ ਵੀ ਤੁਹਾਡਾ ਰਿਜ਼ਲਟ ਆ ਗਿਆ। ਤੇ ਉਹਦੇ ਵਿੱਚ ਸਰ ਜਦੋਂ ਪਤਾ ਲੱਗਿਆ ਰਿਜ਼ਲਟ ਆ ਗਿਆ ਵੀ ਤਿੰਨ ਪੇਪਰਾਂ 'ਚ ਫੇਲ ਹੋ ਗਿਆ ਬੱਚਾ ਜੀ, ਤੇ ਰਾਤ ਰੋਟੀ ਰੂਟੀ ਖਾ ਕੇ ਘਰ ਦੇ ਫੈਮਿਲੀ ਮੈਂਬਰਾਂ ਨਾਲ ਪੈ ਗਿਆ ਜੀ। ਤੇ ਉਹਨਾਂ ਨੂੰ ਨਹੀਂ ਪਤਾ ਲੱਗਿਆ ਕਿ ਰਾਤ ਨੂੰ 2:30, 3 ਵਜੇ, 4 ਵਜੇ ਕਦੋਂ ਕੋਠੇ ਜਾ ਕੇ ਉੱਪਰ ਗਿਆ ਵਾ ਤੇ ਉੱਪਰ ਜਾ ਕੇ ਉਹਨੇ ਫਾਹਾ ਲੈ ਲਿਆ ਜੀ। ਤੇ 18-19 ਸਾਲ ਉਮਰ ਸੀਗੀ ਜੀ।
ਕਿੰਨੀ ਉਮਰ ਸੀਗੀ ਉਹਦੀ ਮੁੰਡੇ ਦੀ? ਕੀ ਨਾਮ ਸੀਗਾ?
ਜਰਨੈਲ ਸਿੰਘ।
ਤੇ ਕਿੰਨੇ ਪੇਪਰਾਂ 'ਚ ਫੇਲ ਹੋਇਆ ਸੀ?
ਤਿੰਨ ਪੇਪਰਾਂ 'ਚ ਫੇਲ ਹੋਇਆ ਸੀਗਾ ਜੀ।
ਕਿਹੜੇ ਕਿਹੜੇ ਸਬਜੈਕਟਾਂ 'ਚ?
ਸਬਜੈਕਟ ਸਰ ਮੈਨੂੰ ਇਸ ਟਾਈਮ ਪੂਰੇ ਉਹ ਨਹੀਂ ਹੈ ਤੇ ਮਾਰਕਸ਼ੀਟ ਹੈ ਨਹੀਂ ਮੇਰੇ ਕੋਲੇ। ਤੇ ਉਹ ਸਰ ਜਦੋਂ ਇਹ ਪਤਾ ਲੱਗਿਆ ਸਵੇਰੇ ਉੱਠ ਕੇ 6 ਵਜੇ ਵੱਡੇ ਭਰਾ ਨੇ ਦੇਖਿਆ ਵੀ ਸਾਡਾ ਮੁੰਡਾ ਅੰਦਰ ਹੈ ਨਹੀਂ, ਦੋਨੇ ਦਰਵਾਜ਼ੇ ਲੋਕ ਸੀਗੇ, ਤਾਂ ਅੰਦਰੋਂ ਨਿਕਲ ਕੇ ਕੋਠੇ ਤੇ ਗਏ ਜੀ। ਕੋਠੇ ਜਦੋਂ ਦੇਖਿਆ ਤੇ ਉਹ ਲੈਂਟਰ ਦੇ ਨਾਲ ਸਰੀਆ ਸੀਗਾ, ਉਹਨਾਂ ਫਾਹਾ ਲਿਆ ਹੋਇਆ ਸੀਗਾ ਪਰਨੇ ਦੇ ਨਾਲ ਜੀ। ਬਸ ਉੱਥੋਂ ਚੱਕ ਕੇ ਅਸੀਂ DMC hospital refer ਕੀਤਾ ਜੀ, ਤੇ ਉਹਨਾਂ ਨੇ ਕਿਹਾ ਕਿ ਡੈਡ ਆ ਜੀ। ਉੱਥੋਂ ਫਿਰ ਅਸੀਂ ਪੇਪਰ ਰੈਡੀ ਕਰਾ ਕੇ ਪੁਲਿਸ ਨੇ ਜੋ ਵੀ ਆਪਣੀ ਕਾਰਵਾਈ ਕਰਕੇ ਅਸੀਂ ਆਪਣੇ ਸਿਵਲ ਹਸਪੀਟਲ ਆਏ।
ਤੇ ਬੋਡੀ ਦੇ ਕੋਲ ਕੋਈ ਲੈਟਰ ਵਗੈਰਾ ਵੀ ਬਰਾਮਦ?
ਨਹੀਂ ਨਹੀਂ, ਕੁਛ ਨਹੀਂ ਸਰ, ਇੱਦਾਂ ਦਾ ਕੋਈ ਮੈਟਰ ਨਹੀਂ ਜੀ, ਕੁਛ ਵੀ ਨਹੀਂ ਜੀ।
ਠੀਕ ਹੈ ਸਰ।
ਹਾਂਜੀ।